ਹਠਿਓ ਹਿੰਮਤੰ ਕੀਮਤੰ ਲੈ ਕਿਰਪਾਨੰ। ਰਾਜਿਆਂ ਵੱਲੋਂ ਹਿੰਮਤ ਸਿੰਘ ਅਤੇ ਕੀਮਤ ਸਿੰਘ ਨਾਂ ਦੇ ਘੜਿਆਲ ਯੋਧੇ ਕਿਰਪਾਨਾਂ ਲੈ ਕੇ ਆਏ। ਲੈ ਗੁਰਜ ਚਲੰ ਸੋ ਜਲਾਲ ਖਾਨ। ਹੁਸੈਨੀ ਦੇ ਦਲ ਵੱਲੋਂ ਜਲਾਲ ਖਾਨ ਗੁਰਜ ਲੈ ਕੇ ਚੱਲਿਆ। ਹਠੇ ਸੂਰਮਾ ਮਤ ਜੋਧਾ ਜੁਝਾਰੰ। ਉਹ ਜੁਝਾਰੂ ਯੋਧੇ ਅਭਿਮਾਨ ਨਾਲ ਮਸਤੇ ਹੋਏ ਖੂਬ ਲੜੇ। ਪਰੀ ਕੁੱਟ ਕੁਟੰ ਉਠੀ ਸ਼ਸਤਰ ਚਾਰਨ। ਸ਼ਸਤਰਾਂ ਦੇ ਲਗਾਤਾਰ ਵਾਰਾਂ ਨਾਲ ਸ਼ਸਤਰਾਂ ਤੋਂ ਚਿੰਗਾਰੀਆਂ ਨਿਕਲ ਰਹੀਆਂ ਸਨ। ਰਛਾਵਲ ਛੰਦ। ਰਸਾਵਲ ਨਾਮ ਦਾ ਇਹ ਛੰਦ ਹੈ। ਜਸੰਵਾਲ ਧਾਏ। ਜਸਵਾਲ ਦਾ ਰਾਜਾ ਕੇਸਰੀ ਚੰਦ ਤੁਰੰਗੰ ਨਚਾਏ। ਘੋੜਾ ਨਚਾਉਂਦਾ ਹੋਇਆ ਅੱਗੇ ਵਧਿਆ। ਲਇਓ ਘੇਰ ਹੁਸੈਨੀ। ਉਸਨੇ ਹੁਸੈਨੀ ਨੂੰ ਘੇਰ ਲਿਆ। ਹਨਿਓ ਸਾਂਗ ਪੈਨੀ। ਅਤੇ ਤਿੱਖੀ ਬਰਛੀ ਦਾ ਵਾਰ ਕੀਤਾ। ਤਿਨੂ ਬਾਣ ਬਾਹੇ। ਹੁਸੈਨੀ ਨੇ ਅੱਗੋਂ ਤੀਰ ਚਲਾਏ। ਵੱਡੇ ਸੈਣ ਗਾਹੇ। ਅਤੇ ਬਹੁਤ ਸੈਨਾ ਲਿਤਾੜ ਦਿੱਤੀ। ਜਿਸੈ ਅੰਗ ਲਾਗਿਓ। ਤੀਰ ਜਿਸ ਦੇ ਸਰੀਰ ਵਿੱਚ ਲੱਗਦਾ ਹੈ, ਤਿਸੈ ਪ੍ਰਾਣ ਤਿਆਗਿਓ। ਉਸੇ ਦੇ ਪ੍ਰਾਣ ਨਿਕਲ ਜਾਂਦੇ ਹਨ। ਜਬੈ ਘਾਵ ਲਾਗਿਓ। ਜਿਸ ਕਿਸੇ ਨੂੰ ਜਦੋਂ ਜ਼ਖਮ ਲੱਗਦਾ ਹੈ, ਤਬੈ ਕੋਪ ਜਾਗਿਓ। ਤਾਂ ਉਸ ਦਾ ਕ੍ਰੋਧ ਭੜਕ ਪੈਂਦਾ ਹੈ। ਸੰਭਾਰੀ ਕਮਾਨੰ। ਉਹ ਫਿਰ ਕਮਾਨ ਸੰਭਾਲ ਕੇ ਹਣੇ ਬੀਰ ਬਾਣੰ। ਸੂਰਮਿਆਂ ਨੂੰ ਬਾਣਾਂ ਨਾਲ ਮਾਰੀ ਜਾਂਦਾ ਹੈ। ਚੋਹੂੰ ਉਰ ਢੁਕੇ। ਸੂਰਮੇ ਚੋਹਾਂ ਪਾਸਿਆਂ ਤੋਂ ਅੱਗੇ ਢੁਕਦੇ ਹਨ। ਮੁਖੰ ਮਾਰ ਕੂਕੇ। ਅਤੇ ਮੂੰਹ ਤੋਂ ਮਾਰੋ ਮਾਰੋ ਪੁਕਾਰਦੇ ਹਨ। ਨਿਰਭੈ ਸ਼ਸਤਰ ਬਾਹੈ। ਉਹ ਨਿਰਭੈ ਹੋ ਕੇ ਸ਼ਸਤਰ ਚਲਾਉਂਦੇ ਹਨ। ਦੋ ਜੀਤ ਚਾਹੈ। ਅਤੇ ਦੋਵੇਂ ਆਪਣੀ ਆਪਣੀ ਜਿੱਤ ਪ੍ਰਾਪਤ ਕਰਨ ਦੇ ਚਾਹਵਾਨ ਹੁੰਦੇ ਹਨ। ਰਿਸੇ ਖਾਨ ਜਾਦੇ। ਪਠਾਨ ਸੈਨਿਕ ਕ੍ਰੋਧਿਤ ਹੋ ਗਏ। ਮਹਾਮਦ ਮਾਦੇ। ਹੈਂਕੜ ਨਾਲ ਹੰਕਾਰੇ ਗਏ। ਮਹਾਬਾਨ ਬਰਖੇ। ਤੀਰਾਂ ਦੀ ਵਰਖਾ ਹੋਣ ਲੱਗੀ। ਸਭੈ ਸੂਰ ਹਰਖੇ। ਸਾਰੇ ਸੂਰਮੇ ਪ੍ਰਸੰਨ ਹੋ ਗਏ। ਕਰੈ ਬਾਣ ਅਰਚਾ।
ਉਹ ਦ੍ਰਿਸ਼ ਅਜਿਹਾ ਸੀ ਮਾਨੋ ਬਾਣ ਸੁਗੰਧਿਤ ਪਦਾਰਥਾਂ ਦੀ ਅਰਚਾ ਛਿੜਕਾਓ ਕਰ ਰਹੇ ਹੋਣ। ਧਨੁਰਬੇਦ ਚਰਚਾ। ਧਨੁਸ਼ਾਂ ਦੀ ਟੰਕਾਰ ਨਾਲ ਧਨੁਰਵੇਦ ਦਾ ਪਾਠ ਹੋ ਰਿਹਾ ਸੀ। ਸੋ ਸਾਗੰ ਸਮਾਲੰ। ਉਸ ਥਾਂ ਤੇ ਵੇਦ ਪਾਠ ਦਾ ਕਰੈ ਤੌਨ ਠਾਮੰ। ਕੋਈ ਰੂਪਕ ਖੇਡਿਆ ਜਾ ਰਿਹਾ ਸੀ। ਬਲੀ ਬੀਰ ਰੁੱਝੇ। ਉਸ ਕੰਮ ਵਿੱਚ ਬਲਵਾਨ ਵੀਰ ਰੁੱਝੇ ਹੋਏ ਸਨ। ਸਮੂਹ ਸ਼ਸਤਰ ਜੂਝੇ। ਸਾਰੇ ਸ਼ਸਤਰਾਂ ਨਾਲ ਜੂਝ ਰਹੇ ਸਨ। ਲਗੈ ਧੀਰ ਧੱਕੇ। ਧੀਰਜਵਾਨ ਸੂਰਮਿਆਂ ਦੇ ਧੱਕੇ ਵੱਜ ਰਹੇ ਸਨ। ਕਿਰਪਾਨੰ ਝਨਕੇ। ਅਤੇ ਕਿਰਪਾਨਾਂ ਛਣਕ ਰਹੀਆਂ ਸਨ। ਕੜਕੈ ਕਮਾਨੰ। ਕਮਾਨਾਂ ਕੜਕਦੀਆਂ ਸਨ। ਝਣਕੈ ਕਿਰਪਾਨੰ। ਕਿਰਪਾਨਾਂ ਛਣਕਦੀਆਂ ਸਨ। ਕੜੰਕਾਰ ਛੂਟੈ। ਕੜਾਕ ਕੜਾਕ ਤੀਰ ਚੱਲਦੇ ਸਨ। ਝਨੰਕਾਰ ਉੱਠੈ। ਹਰ ਪਾਸੇ ਝਨਕਾਰ ਦਾ ਨਾਦ ਪੈਦਾ ਹੋ ਰਿਹਾ ਸੀ। ਹਠੀ ਸ਼ਸਤਰ ਝਾਰੈ। ਹਠੀ ਸੂਰਮੇ ਸ਼ਸਤਰਾਂ ਦਾ ਵਾਰ ਕਰਦੇ ਸਨ। ਨਾ ਸ਼ੰਕਾ ਵਿਚਾਰੈ। ਮਨ ਵਿੱਚ ਕੋਈ ਸ਼ੰਕਾ ਨਹੀਂ ਵਿਚਾਰਦੇ ਸਨ। ਕਰੈ ਤੀਰ ਮਾਰੰ। ਤੀਰ ਇਤਨੇ ਅਧਿਕ ਚਲਾਏ ਜਾ ਰਹੇ ਸਨ। ਫਿਰੈ ਲੋਹ ਧਾਰੰ। ਮਾਨੋ ਲੋਹੇ ਦੀ ਵਰਖਾ ਹੋ ਰਹੀ ਹੋਵੇ। ਨਦੀ ਸ਼ਰੋਣ ਪੂਰੰ। ਨਦੀ ਲਹੂ ਨਾਲ ਪੂਰੀ ਗਈ ਹੈ। ਫਿਰੈ ਗੈਨ ਹੂਰੰ। ਆਕਾਸ਼ ਵਿੱਚ ਹੂਰਾਂ ਵਿਚਰ ਰਹੀਆਂ ਹਨ। ਊਭੇ ਖੇਤ ਪਾਲੰ। ਦੋਹਾਂ ਪਾਸਿਆਂ ਤੋਂ ਮੁਖੀ ਸੂਰਮੇ ਬਕੇ ਬਿਕਰਾਲੰ। ਭਿਆਨਕ ਆਵਾਜ਼ਾਂ ਕੱਢ ਰਹੇ ਹਨ। ਪਾਦੜੀ ਛੰਦ। ਪਾਦੜੀ ਨਾਮ ਦਾ ਇਹ ਛੰਦ ਹੈ। ਤਹ ਹੜ ਹੜਾਏ ਹਸੇ ਮਸਾਨ। ਉਥੇ ਮਸਾਨ ਖਿੜ ਖਿੜ ਕੇ ਹੱਸ ਰਹੇ ਸਨ। ਲਿਟੇ ਗਜੇਂਦਰ ਛੋਟੇ ਕਿਕਾਨ। ਕਿਤੇ ਹਾਥੀ ਡਿੱਗੇ ਪਏ ਸਨ ਅਤੇ ਘੋੜੇ ਖੁੱਲੇ ਫਿਰਦੇ ਸਨ। ਜੁਟੇ ਸੋ ਬੀਰ ਤਹ ਕੜਕ ਜੰਗ। ਉਥੇ ਘੋਰ ਯੁੱਧ ਵਿੱਚ ਸੂਰਮੇ ਜੁਟੇ ਹੋਏ ਸਨ। ਛੁੱਟੀ ਕਿਰਪਾਨ ਉਠੇ ਖਤੰਗ। ਕਿਤੇ ਤਲਵਾਰਾਂ ਚੱਲ ਰਹੀਆਂ ਸਨ ਅਤੇ ਬਾਣ ਵਰ ਰਹੇ ਸਨ। ਡਾਕਣ ਡਹਿਕ ਚਾਵੜ ਚਿਕਾਰ। ਕਿਤੇ ਡਾਕਣੀਆਂ ਡਕਾਰ ਰਹੀਆਂ ਸਨ ਅਤੇ ਚਾਵੰਡੀਆਂ ਚੀਖ ਰਹੀਆਂ ਸਨ। ਕਾਕਨ ਕਹਿਕ ਬਜੇ ਦੁਧਾਰ। ਕਿਤੇ ਕਾਵਾਂ ਦੀ ਕੁਰਲਾਹਟ ਪੈ ਰਹੀ ਸੀ ਅਤੇ ਕਿਤੇ ਦੁਧਾਰੇ ਖੰਡੇ ਵੱਜ ਰਹੇ ਸਨ।
ਖੋਲੰ ਖੜਕ ਤੁਪਕ ਤੜਾਕ। ਕਿਤੇ ਲੋਹੇ ਦੇ ਟੋਪ ਖੜਕ ਰਹੇ ਸਨ ਅਤੇ ਕਿਤੇ ਬੰਦੂਕਾਂ ਧੜਾਰ ਰਹੀਆਂ ਸਨ। ਸੈਥੰ ਸੜਕ ਧਕੰ ਤਹਾਕ। ਕਿਤੇ ਸਹਿਤੀਆਂ ਸਰਕ ਰਹੀਆਂ ਸਨ ਅਤੇ ਕਿਤੇ ਧੱਕਮ ਧੱਕੀ ਹੋ ਰਹੀ ਸੀ। ਭੁਯੰਗ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਤਹਾਂ ਆਪ ਕੀਨੋ ਹੁਸੈਨੀ ਉਤਾਰੰ। ਤਦੋਂ ਹੁਸੈਨੀ ਖੁਦ ਜੰਗ ਕਰਨ ਲਈ ਨਿਤਰਿਆ। ਸਭੂ ਹਾਥ ਬਾਣੰ ਕਮਾਨੰ ਸੰਭਾਰੰ। ਉਸ ਦੇ ਸਾਰੇ ਸਾਥੀਆਂ ਨੇ ਹੱਥਾਂ ਵਿੱਚ ਤੀਰ ਅਤੇ ਕਮਾਨਾਂ ਸੰਭਾਲੀਆਂ ਹੋਈਆਂ ਸਨ। ਰੂਪੇ ਖਾਨ ਖੂਨੀ ਕਰੈ ਲਾਗ ਜੁੱਧੰ। ਖੂੰਖਾਰ ਪਠਾਨ ਯੁੱਧ ਕਰਨ ਲਈ ਡਟ ਗਏ। ਮੁਖੰ ਰਕਤ ਨੈਣੰ ਭਰੇ ਸੂਰ ਕੁਰਦੰ। ਕ੍ਰੋਧ ਕਰਕੇ ਸਾਰਿਆਂ ਸੂਰਮਿਆਂ ਦੇ ਮੂੰਹ ਅਤੇ ਅੱਖਾਂ ਲਾਲ ਹੋ ਗਈਆਂ ਸਨ। ਜਗਿਓ ਜੰਗ ਜ਼ਾਲਮ ਸੋ ਜੋਧੰ ਜੁਝਾਰੰ। ਕਠੋਰ ਅਤੇ ਭਿਆਨਕ ਯੋਧਿਆਂ ਦੇ ਮਨ ਵਿੱਚ ਜੰਗ ਦੀ ਬਿਰਤੀ ਜਾਗ ਪਈ। ਬਹੇ ਬਾਣ ਬਾਂਕੇ ਬਰਛੀ ਦੁਧਾਰੰ। ਸੁੰਦਰ ਤਿੱਖੇ ਤੀਰ, ਬਰਛੀਆਂ ਅਤੇ ਦੁਧਾਰੇ ਖੰਡੇ ਚੱਲਦੇ ਹਨ। ਮਿਲੇ ਬੀਰ ਬੀਰੰ ਮਹਾਧੀਰ ਬੰਕੇ। ਵੱਡੇ ਵੱਡੇ ਸੂਰਮੇ ਧੀਰਜਵਾਨ ਬਾਕੇ ਸੂਰਮਿਆਂ ਨਾਲ ਗੁੱਥਮ ਗੁੱਥਾ ਹੁੰਦੇ ਹਨ। ਧੱਕਾ ਧੱਕ ਸੈਥੰ ਕਿਰਪਾਨੰ ਝਨਕੇ। ਕਿਤੇ ਸਹਿਤੀਆਂ ਨਾਲ ਧੱਕਮ ਧੱਕੀ ਹੋ ਰਹੀ ਹੈ, ਕਿਤੇ ਤਲਵਾਰਾਂ ਦੀ ਛਣਕਾਰ ਹੋ ਰਹੀ ਹੈ। ਭਏ ਢੋਲ ਟੰਕਾਰ ਨਾਦੰ ਨਫੀਰੰ। ਕਿਤੇ ਢੋਲਾਂ ਦੀ ਟਮਕਾਰ ਅਤੇ ਤੂਤੀਆਂ ਦੀ ਆਵਾਜ਼ ਪੈਦਾ ਹੋ ਰਹੀ ਹੈ। ਉਠੈ ਬਾਹੋ ਆਘਾਤ ਗਜੈ ਸੋ ਬੀਰੰ। ਕਿਤੇ ਬਾਹਾਂ ਦੀ ਸੱਟ ਨਾਲ ਧੁਨ ਉੱਠਦੀ ਹੈ ਅਤੇ ਕਿਤੇ ਸੂਰਬੀਰ ਗੱਜਦੇ ਹਨ। ਨਵੰ ਨਦ ਨਿਸ਼ਾਨ ਬਜੇ ਅਪਾਰੰ। ਧੌਂਸਿਆਂ ਦੇ ਵੱਜਣ ਤੋਂ ਕਈ ਪ੍ਰਕਾਰ ਦੀਆਂ ਨਵੇਕਲੀਆਂ ਆਵਾਜ਼ਾਂ ਨਿਕਲਦੀਆਂ ਹਨ। ਰੁਲੇ ਤਛ ਮੁੱਛੰ ਉਠੀ ਸ਼ਸਤਰ ਚਾਰੰ। ਵੱਡੇ ਟੁੱਕੇ ਸੂਰਵੀਰ ਰੁਲ ਰਹੇ ਹਨ ਅਤੇ ਸ਼ਸਤਰਾਂ ਦੇ ਵੱਜਣ ਨਾਲ ਚਿੰਗਾਰੀਆਂ ਉੱਠਦੀਆਂ ਹਨ। ਟਕਾ ਟੁੱਪ ਟੋਪੰ ਡਕਾ ਡੁੱਕ ਡਾਲੰ। ਲੋਹੇ ਦੇ ਟੋਪਾਂ ਦੀ ਟਕ ਟਕ ਅਤੇ ਢਾਲਾਂ ਦੀ ਢਕ ਢਕ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ। ਮਹਾਬੀਰ ਬੈਨਾਤ ਬੰਕੇ ਬਿਕਰਾਲੰ। ਮਹਾਵੀਰ ਅਤੇ ਬਾਂਕੇ ਤੀਰੰਦਾਜ਼ ਭਿਆਨਕ ਰੂਪ ਧਾਰ ਰਹੇ ਹਨ। ਨਚੇ ਬੀਰ ਬੈਤਾਲੀਆਂ ਭੂਤ ਪਰੇਤੰ। ਬੀਰ ਬੈਤਾਲ ਭੂਤ ਅਤੇ ਪ੍ਰੇਤ ਨੱਚ ਰਹੇ ਹਨ। ਨਚੀ ਡਾਕਣੀ ਜੋਧਣੀ ਉਰਦ ਹੇਤੰ।
ਆਕਾਸ਼ ਵਾਸੀ ਡਾਕਣੀਆਂ ਜੋਗਣਾਂ ਨੱਚ ਰਹੀਆਂ ਹਨ। ਛੁੱਟੀ ਜੋਗ ਤਾਰੀ ਮਹਾਰੁਦਰ ਜਾਗੇ। ਭਿਆਨਕ ਯੁੱਧ ਕਾਰਨ ਮਹਾਰੁਦਰ ਸ਼ਿਵ ਦੀ ਯੋਗ ਸਮਾਧੀ ਭੰਗ ਹੋ ਜਾਣ ਨਾਲ ਉਹ ਜਾਗ ਪਿਆ ਹੈ। ਡਗਿਓ ਧਿਆਨ ਬ੍ਰਹਮੰ ਸਭੈ ਸਿੱਧ ਭਾਗੇ। ਬ੍ਰਹਮਾ ਦਾ ਧਿਆਨ ਉਚਕ ਗਿਆ ਹੈ ਅਤੇ ਸਾਰੇ ਸਿੱਧ ਆਪਣਿਆਂ ਟਿਕਾਣਿਆਂ ਤੋਂ ਭੱਜ ਗਏ ਹਨ। ਹਸੇ ਕਿੰਨਰੰ ਜਛ ਵਿਦਿਆ ਤ੍ਰੇਰੰ। ਕਿੰਨਰ, ਯਕਸ਼, ਵਿਦਿਆਧਰ ਆਦਿਕ ਦੇਵਤੇ ਹੱਸ ਰਹੇ ਹਨ। ਨੱਚੀ ਅਛਰਾ ਪਛਰਾ ਚਾਰਣਿਯੰ। ਅਤੇ ਮਾਤ ਲੋਕ ਦੀਆਂ ਸੁੰਦਰ ਯੁਵਤੀਆਂ, ਅਪਸਰਾਵਾਂ ਅਤੇ ਚਾਰਨਾਂ ਦੀਆਂ ਇਸਤਰੀਆਂ ਨੱਚ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।